ਦੌਲਤਪੁਰ ਛੋਟਾ ਤੇ ਦੌਲਤਪੁਰ ਵੱਡੇ ਦੇ ਅਧੀਨ ਆਉਂਦੇ ਵਾਰਡ ਨੰਬਰ ਉੱਨੀ ਦੀ ਇੱਕ ਸੜਕ ਦਾ ਕੰਮ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਘਟੀਆ ਮਟੀਰੀਅਲ ਦਾ ਇਸਤੇਮਾਲ ਕਰਨ ਦੀ ਗੱਲਬਾਤ ਲੋਕਾਂ ਵੱਲੋਂ ਕੀਤੀ ਜਾ ਰਹੀ ਸੀ। ਮੀਡੀਆ ਨੇ ਜਦ ਇਸ ਵੱਲ ਮੇਅਰ ਪੰਨਾ ਲਾਲ ਭਾਟੀਆ ਦਾ ਧਿਆਨ ਦਿਵਾਇਆ ਤੇ ਉਹ ਅੱਜ ਮੌਕੇ ਤੇ ਐਸਡੀਓ ਤੇ ਜੇਈ ਨੂੰ ਲੈ ਕੇ ਪਹੁੰਚੇ। ਉਹਨਾਂ ਨੇ ਜਾ ਕੇ ਇਸ ਚੱਲ ਰਹੇ ਕੰਮ ਨੂੰ ਵੇਖਿਆ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਕਿਸੇ ਵੀ ਤਰ੍ਹਾਂ ਦੀ ਐਸੀ ਕੋਈ ਗੱਲ ਨਹੀਂ ਹੈ, ਮਟੀਰੀਅਲ ਵੀ ਬਹੁਤ ਅੱਛਾ ਹੈ ਤੇ ਕੰਮ ਵੀ ਬਹੁਤ ਵਧੀਆ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਫਿਰ ਵੀ ਅਗਰ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਸ਼ੁਬਾ ਹੈ ਤਾਂ ਉਹ ਜ਼ਰੂਰ ਜਾਂਚ ਕਰਨਗੇ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਅਗਰ ਕਿਸੇ ਵੀ ਤਰ੍ਹਾਂ ਦਾ ਸ਼ੱਕ ਸ਼ੁਬਾ ਹੁੰਦਾ ਹੈ ਜਾਂ ਲੋਕਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ ਹੈ ਤਾਂ ਉਹ ਆਪਣੀ ਗੱਲ ਖੁੱਲ੍ਹ ਕੇ ਉਹਨਾਂ ਸਾਹਮਣੇ ਰੱਖ ਸਕਦੇ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸੇਵਾ ਕਰਨਾ ਹੀ ਉਹਨਾਂ ਦਾ ਧਰਮ ਹੈ। ਇਸ ਮੌਕੇ ਤੇ ਅਧਿਕਾਰੀ ਜੋਤ ਨੇ ਵੀ ਕਿਹਾ ਕਿ ਕੰਮ ਬਿਲਕੁਲ ਠੀਕ ਚੱਲ ਰਿਹਾ ਤੇ ਮਟੀਰੀਅਲ ਵੀ ਠੀਕ ਹੈ। ਦੂਜੇ ਪਾਸੇ ਇਸ ਵਾਰਡ ਦੇ ਲੋਕਾਂ ਨੇ ਕਿਹਾ ਕਿ ਇਸ ਸੜਕ ਦਾ ਕੰਮ ਬੜੀ ਦੇਰ ਬਾਅਦ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਹਦੇ ਵਾਸਤੇ ਉਹ ਮੇਅਰ ਪੰਨਾ ਲਾਲ ਭਾਟੀਆ ਤੇ ਨਾਲ ਹੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਉਹਨਾਂ ਦੀ ਇਸ ਪਰੇਸ਼ਾਨੀ ਤੇ ਦਿੱਕਤ ਨੂੰ ਸਮਝਿਆ ਤੇ ਇਸ ਸੜਕ ਨੂੰ ਬਣਾਇਆ।
ਨੂੰ ਤੁਹਾਡੇ ਦੁਆਰਾ ਇੱਕ ਵੀਡੀਓ ਭੇਜੀ ਗਈ ਆ ਔਰ ਉਸ ਵੀਡੀਓ 'ਚ ਜੋ ਤੁਸੀਂ ਮੈਨੂੰ ਦਿਖਾਇਆ, ਮੈਂ ਉਹਨੂੰ ਦੇਖਦੇ ਹੋਏ ਮੈਂ ਫੌਰੀ ਤੌਰ ਤੇ ਉਸ ਲੋਕੇਸ਼ਨ ਤੇ ਆ ਗਿਆ ਵਾਂ ਔਰ ਮੈਂ ਇੱਥੇ ਸੜਕ ਦਾ ਕੰਮ ਦੇਖ ਰਿਹਾ ਔਰ ਮੈਂ ਸਮਝਣਾ ਪਿਆ ਬਹੁਤ ਵਧੀਆ ਸੜਕ ਬਣਦੀ ਹੈ। ਇੱਥੋਂ ਦੇ ਲੋਕ ਸਾਰੇ ਖੁਸ਼ ਨੇ ਔਰ ਬਹੁਤ ਮੁੱਦਤਾਂ ਬਾਅਦ ਇਸ ਇਲਾਕੇ ਦਾ ਕੰਮ ਹੋਣ ਲੱਗਾ, ਕਿਉਂਕਿ ਬਹੁਤ ਚਿਰ ਪਹਿਲਾਂ ਵੀ ਇੱਕ ਵਾਰੀ ਕੰਮ ਸ਼ੁਰੂ ਕੀਤਾ ਸੀ ਤੇ ਉਦੋਂ ਕੰਮ ਰੁਕਾਤਾ ਗਿਆ ਸੀ। ਔਰ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ, ਮੈਂ ਲਿਖ ਕੇ ਦਿੰਦਾ, ਇਹ ਜਿਸਲੇ ਹਲੇ ਅਹ, ਲੁੱਕ ਪੈ ਹੀ ਰਹੀ ਤਾਜੀ ਤਾਜੀ ਤੇ ਕਿਸੇ ਨੇ ਜਾਣਬੁੱਝ ਕੇ ਉਹਦੀ ਵੀਡੀਓ ਬਣਾ ਲਈ ਸੋਟੀ ਫੇਰਦੇ ਹੋਏ। ਤੁਸੀਂ ਵੀ ਦੇਖੋਗੇ ਤਾਂ ਤੁਹਾਨੂੰ ਇਦਾਂ ਲੱਗੇਗਾ। ਮੈਨੂੰ ਹੁਣ ਆ ਜਾਓ, ਮੈਂ ਤੁਹਾਨੂੰ ਵੀ ਸਾਰਾ ਏਰੀਆ ਦਿਖਾਇਆ, ਮੌਕਾ ਦਿਖਾਇਆ ਤੁਹਾਨੂੰ ਮੌਕੇ ਤੇ, ਔਰ ਮੈਨੂੰ ਨਹੀਂ ਲੱਗਦਾ ਵੀ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈਗੀ ਆ। ਜੇ ਇਹਦੇ ਬਾਅਦ ਵੀ ਅਗਰ ਕੋਈ ਬੰਦਾ ਨਹੀਂ ਤਸੱਲੀ ਹੁੰਦੀ ਕਿਸੇ ਬੰਦੇ ਦੀ, ਤਾਂ ਉਹ ਸਾਡੇ ਕੋਲ ਆ ਜਾਏ, ਅਸੀਂ ਉਹਦੀ ਤਸੱਲੀ ਕਰਾਉਣ ਨੂੰ ਤਿਆਰ ਆ। ਮੌਕੇ ਤੇ ਪੂਰਾ ਵਧੀਆ ਕੰਮ ਹੋ ਰਿਹਾ ਔਰ ਮੈਂ ਸਮਝਦਾ ਇੱਥੋਂ ਦੇ ਲੋਕ ਸਾਰੇ ਖੁਸ਼ ਹੈਗੇ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਇੱਥੋਂ ਦੀ ਦਿੱਕਤ ਪਰੇਸ਼ਾਨੀ ਨਹੀਂ ਪਾਈ ਗਈ।
ਕਿਹੜਾ ਏਰੀਆ, ਕਿੰਨੇ ਨੰਬਰ ਵਾਰਡ ਔਰ ਕਿੰਨੇ ਦਾ ਕੰਮ?
ਇਹ ਵਾਰਡ ਨੰਬਰ ਉੱਨੀ ਹੈਗਾ, ਦੌਲਤਪੁਰ ਛੋਟਾ ਦੌਲਤਪੁਰ, ਵੱਡਾ ਦੌਲਤਪੁਰ, ਇਹ ਰਵਿਦਾਸ ਮੰਦਿਰ ਦੇ ਨੇੜੇ ਅਸੀਂ ਖੜੇ ਆ ਔਰ ਇਹ ਸਾਰਾ ਉਸ ਇਲਾਕਾ ਹੈਗਾ। ਔਰ ਇਸ ਇਲਾਕੇ ਦੇ ਵਿੱਚ ਲਗਭਗ ਮੈਂ ਸਮਝਣਾ ਵੀ ਤਕਰੀਬਨ ਜਿੰਨੀ ਕੁ ਸੜਕ ਸਾਡੇ ਇੱਥੋਂ ਦੇ ਕਾਉਂਸਲਰ ਆਪਣਾ ਉਹਨਾਂ ਦੇ ਬੇਟੇ ਨੇ, ਕਾਉਂਸਲਰ ਦੇ ਬੇਟੇ ਨੇ ਟਿੰਕੂ ਜੀ, ਇਹਨਾਂ ਨੇ ਜਿੰਨਾ ਏਰੀਆ ਸਾਨੂੰ ਦੱਸਿਆ, ਲਗਭਗ ਮੈਂ ਸਮਝਣਾ ਸਾਰਾ ਹੀ ਬਣ ਜਾ ਰਿਹਾ ਔਰ ਬਣ ਕੇ ਕੰਪਲੀਟ ਹੋ ਜਾਣਾ ਇੱਕ ਅੱਧੇ ਦਿਨ ਚ।
ਰੋਡ ਬਣ ਰਹੀ ਹੈ, ਇੱਥੇ ਉੱਪਰ ਲੇਅਰਾਂ ਕਿੰਨੀਆਂ ਪੈ ਰਹੀਆਂ?
ਲੇਰਾਂ ਲੇਰਾਂ ਦੇ ਬਾਰੇ ਤੁਸੀਂ ਜਾਣਕਾਰੀ ਲੈਣੀ, ਸਾਡੇ ਐਸਡੀਓ ਸਾਹਿਬ ਹੈ ਇੱਥੇ ਨਾਲ ਹੀ ਨੇ, ਪੰਕਜ ਜੀ, ਇਹਨਾਂ ਕੋਲ ਲੈ ਸਕਦੇ ਹੋ। ਤੇ ਚਾਰ ਲੇਰਾਂ ਦੇ ਵਿੱਚ ਕੰਮ ਹੋਣਾ ਵਾ ਔਰ ਹਾਲੇ ਮੇਰਾ ਹਾਲਾ ਜਿਹੜੀ ਤੁਸੀਂ ਦੱਸੇ ਕਦੇ ਹਲੇ ਜਿੱਥੇ ਅਸੀਂ ਖੜੇ ਆ, ਹਾਲੇ ਪਹਿਲੀ ਲੇਅਰ ਹੀ ਆ, ਇਹਦੇ ਬਾਅਦ ਤਿੰਨ ਲੇਰਾਂ ਇਹਦੇ ਤੇ ਹੋਰ ਪੈਣੀਆਂ। ਤੇ ਮੈਂ ਤੁਹਾਡੇ ਅੱਗੇ ਵੀ ਇਹ ਅ, ਅਪੀਲ ਕਰਦਾ ਵੀ ਅ, ਇਸ ਤਰ੍ਹਾਂ ਹੀ ਕੋਈ ਲੋਕ ਸ਼ਰਾਰਤੀ ਤੱਤਵ ਉੱਠ ਕੇ ਵੀਡੀਓ ਵਾਇਰਲ ਕਰਦੇ ਨੇ, ਤੁਸੀਂ ਵੀ ਮੌਕੇ ਤੇ ਵੀਡੀਓ ਦੇ ਸਿਰ ਤੇ ਨਾ ਚੱਲਿਆ ਕਰੋ, ਮੌਕੇ ਤੇ ਜ਼ਰੂਰ ਦੇਖੋ ਵੀ ਜਿੱਥੇ ਤੁਹਾਨੂੰ ਕਮੀ ਲੱਗਦੀ ਉੱਥੇ ਸਾਨੂੰ ਦੱਸੋ। ਔਰ ਦੇਖੋ, ਤੁਹਾਡੇ ਕਹਿਣ ਦੇ ਮੇਰਾ ਖਿਆਲ ਵਿਦਇਨ ਪੰਜ ਮਿੰਟ ਚ ਹੀ ਮੈਂ ਇੱਥੇ ਪਹੁੰਚ ਗਿਆ ਵਾਂ ਤੇ ਮੈਂ ਮੌਕਾ ਖੁਦ ਦੇਖ ਰਿਹਾ ਔਰ ਮੇਰੇ ਹਿਸਾਬ ਨਾਲ ਬਹੁਤ ਵਧੀਆ ਸੜਕ ਬਣਦੀ ਪਈ ਹੈ।
ਰੋਡ ਦਾ ਨਿਰਮਾਣ ਜਿਹੜਾ ਬਿਲਕੁਲ ਸਪੈਸੀਫਿਕੇਸ਼ਨ ਮੁਤਾਬਕ ਚੱਲ ਰਿਹਾ। ਇਹਦੇ ਵਿੱਚ ਸਾਡੀ ਸਪੈਸੀਫਿਕੇਸ਼ਨ ਦੇ ਵਿੱਚ B M, P C ਤੇ ਸੀਲ ਕੋਟ ਦੀਆਂ ਤਿੰਨ ਪ੍ਰੋਵੀਜ਼ਨ ਲਈਆਂ ਗਈਆਂ ਸੀ। ਅਜੇ ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਦੇ ਵਿੱਚ ਅਜੇ ਸਿੰਪਲ ਕੱਲੀ B M ਦੀ ਲੇ ਹੋਈ ਪਈ। B M ਤੋਂ ਬਾਅਦ ਅਜੇ P C, ਸੀਲ ਕੋਟ, ਤਿੰਨ ਲੇਅਰਾਂ ਉਹਦੇ ਵਿੱਚ ਪੈਣੀਆਂ। ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ। ਈਵਨ ਅਸੀਂ ਅੱਜ ਇਹਦੇ ਸੈਂਪਲ ਵੀ ਭਰ ਲਏ, ਸੈਂਪਲ ਵੀ ਕੱਲ੍ਹ ਸਵੇਰੇ ਟੈਸਟ ਹੋ ਕੇ ਆ ਜਾਣਗੇ। ਬਿਲਕੁਲ ਸਾਨੂੰ ਯਕੀਨ ਆ, ਕੰਮ ਬਿਲਕੁਲ ਦਰੁਸਤ ਚੱਲ ਰਿਹਾ ਜੀ।
ਮੇਰਾ ਨਾਂ ਰਾਜ ਰਾਣੀ, ਦੌਲਤਪੁਰ ਰਵਿਦਾਸ ਮਹੱਲਾ ਵਾਸੀ। ਤੇ ਇਹ ਸੜਕ ਤੋਂ ਸੜਕ ਦਾ ਕੰਮ ਜਿਹੜਾ ਇਹ ਤਿੰਨ ਤਿੰਨ ਸਾਲ ਤੋਂ ਐਦਾਂ ਹੀ ਬਰਾਨ ਹੀ ਪਿਆ ਸੀ ਤੇ ਲੋਕਾਂ ਨੂੰ ਆਉਣ ਜਾਣ ਦੀ ਬਹੁਤ ਦਿੱਕਤ ਹੁੰਦੀ ਸੀ। ਤੇ ਚਲੋ ਵਧੀਆ ਹੋ ਗਿਆ, ਹੁਣ ਬਣ ਰਹੀ ਬਣ ਰਹੀ ਹੈ ਸੜਕ ਤੇ ਮਹੱਲਾ ਵਾਸੀਆਂ ਵਾਸਤੇ ਵਧੀਆ ਹੈ ਤੇ ਵਧੀਆ ਆਉਣ ਜਾਣ ਦਾ ਕੋਈ ਮੁਸ਼ਕਲ ਨਹੀਂ ਹੋਏਗੀ। ਬਸ ਇਹੀ ਚਾਹੁੰਦੀ ਪਬਲਿਕ, ਹੋਰ ਹੋਰ ਕੀ ਚਾਹੀਦਾ।
ਰੋਡ ਦੀ ਕੁਆਲਿਟੀ ਵਧੀਆ?
ਹਾਂਜੀ, ਵਧੀਆ ਵਧੀਆ।
ਭਾਈ ਸਾਬਾ ਨਾਮ, ਦੌਲਤਪੁਰ ਏਰੀਆ ਸਾਡਾ, ਤੇ ਸੜਕ ਕੱਲ ਦੀ ਬਣ ਰਹੀ ਆ, ਬਹੁਤ ਵਧੀਆ ਬਣ ਰਹੀ ਆ। ਬਾਕੀ ਜਿਹੜਾ ਬੰਦਾ ਮਰਜ਼ੀ ਤਵਾ ਲਾਈ ਜਾਏ, ਸਾਨੂੰ ਲੋਕਾਂ ਨੂੰ ਵਧੀਆ ਲੱਗੀ ਆ, ਠੇਕੇਦਾਰ ਵੀ ਵਧੀਆ, ਮਾਲ ਵੀ ਵਧੀਆ ਪੈ ਰਿਹਾ। ਤੇ ਚਲੋ ਧੰਨਵਾਦ ਕਰਨੇ ਮੇਅਰ ਸਾਹਿਬ ਦਾ ਜੀ, ਜਿਹੜੇ ਆ ਕੇ ਅੱਜ ਚੈੱਕ ਕੀਤੀ ਆ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.